ਇਹ ਮੇਰਾ ਨਾਮ ਰਕੇਸ਼ ਹਾਂਡਾ, ਕਾਰਜਕਾਰੀ ਪ੍ਰਧਾਨ ਮੰਦਰ ਕਮੇਟੀ ਸ਼ਿਵਾਲਾ ਬੋਹੜ ਵਾਲਾ। ਪ੍ਰੈਸ ਕਾਨਫਰੰਸ ਦਾ ਸਾਡਾ ਮਕਸਦ ਹੈ ਵੀ ਕੁਝ ਬੰਦਿਆਂ ਨੇ ਇੱਥੇ, ਕੁਝ ਬੰਦਿਆਂ ਦਾ ਭਾਵ ਵੀ ਜਿਹੜੇ ਸਾਡੇ ਸਾਬਕਾ ਪ੍ਰਧਾਨ ਸੀ ਪਵਨ ਕੁਮਾਰ ਜੀ, ਉਹਨਾਂ ਨੇ ਕਿਹਾ ਕਿ ਇੱਕ ਗਣਪਤੀ ਜੀ ਦੀ ਮੂਰਤੀ ਆ, ਉਹ ਖੰਡਿਤ ਆ। ਜਦੋਂ ਕਿ ਅਸੀਂ ਸਾਰਿਆਂ ਨੇ, ਮਤਲਬ ਸਾਡੇ ਆਪਣੇ ਪੰਡਤ ਜੀ, ਵੱਡੇ ਪੰਡਤ ਜੀ ਸ੍ਰੀ ਲਖਮਨ ਦਾਸ ਜੀ, ਇਹਨਾਂ ਨੇ ਕਿਹਾ ਕਿ ਉਹ ਮੂਰਤੀ ਖੰਡਿਤ ਨਹੀਂ। ਅਸੀਂ ਮੂਰਤੀ ਵਾਲਾ ਸ਼ਿੰਗਾਰ ਕਰਵਾਇਆ ਵਾ, ਉਹ ਮੂਰਤੀ ਖੰਡਿਤ ਨਹੀਂ। ਜਿਨ੍ਹਾਂ ਨੇ ਸ਼ਿੰਗਾਰ ਕੀਤਾ, ਉਹ ਵੀ ਕਹਿੰਦੇ ਆ ਕਿ ਅਸੀਂ ਮੂਰਤੀ ਖੰਡਿਤ ਨਹੀਂ। ਸਾਰੇ ਇਲਾਕਾ ਨਿਵਾਸੀਆਂ ਦੇ ਅਸੀਂ ਸ਼ੰਕਾ ਨਿਵਰਤ ਕਰਨ ਵਾਸਤੇ ਆਪਣੇ ਸਰਵੋੱਚ ਜਿਹੜਾ ਸਾਡਾ ਅੰਮ੍ਰਿਤਸਰ ਦਾ ਸਭ ਤੋਂ ਵੱਡਾ ਮੰਦਿਰ ਆ, ਮੰਦਰ, ਦੁਰਗਿਆਣਾ ਮੰਦਿਰ ਦੇ ਵਿੱਚ ਐਪਲੀਕੇਸ਼ਨ ਦਿੱਤੀ ਆ। ਉਹਨਾਂ ਨੇ ਸਾਡੀ ਐਪਲੀਕੇਸ਼ਨ ਤੇ ਇੱਕ ਜਿਹੜੇ ਆਚਾਰੀਆ ਜੀ ਉੱਥੇ, ਵੱਡੇ ਆਚਾਰੀਆ ਜੀ ਉਹ ਤੇ ਇੱਕ ਉੱਥੇ ਵੱਡੇ ਪੰਡਤ ਜੀ ਉਹ ਉਹਨਾਂ ਭੇਜੇ ਆ ਇੱਥੇ। ਉਹ ਇੱਥੋਂ ਕੱਲ੍ਹ ਵੇਖ ਕੇ ਗਏ ਆ, ਸਾਰਾ ਉਹਨਾਂ ਮੰਦਿਰ ਦਾ ਮੁਆਇਨਾ ਕੀਤਾ ਵਾ, ਜੋ ਵੀ ਉਹਨਾਂ ਨੇ ਅੰਦਰ ਵੇਖਿਆ ਵਾ, ਉਹ ਜਾ ਕੇ ਰਿਪੋਰਟ ਸਾਨੂੰ ਅਜੇ ਆਈ ਨਹੀਂ ਆ। ਹੋ ਸਕਦਾ ਉਹ ਰਿਪੋਰਟ ਅੱਜ ਆ ਜੇ, ਕੱਲ੍ਹ ਆ ਜੇ। ਉਸ ਰਿਪੋਰਟ ਦੇ ਹਿਸਾਬ ਨਾਲ ਜੇ ਉਹ ਕਹਿਣਗੇ ਮੂਰਤੀ ਖੰਡਿਤ ਆ, ਅਸੀਂ ਕਹਾਂਗੇ ਖੰਡਿਤ ਆ। ਜੇ ਉਹ ਕਹਿਣਗੇ ਮੂਰਤੀ ਠੀਕ ਆ, ਤੇ ਇਹਦਾ ਮਤਲਬ ਮੂਰਤੀ ਠੀਕ ਆ। ਜੇ ਮੂਰਤੀ ਖੰਡਿਤ ਹੋਵੇ, ਅਸੀਂ ਕਾਸ਼ੀ ਵਿਸ਼ਵਨਾਥ ਮੰਦਿਰ ਜਦੋਂ ਪਤਾ ਕੀਤਾ ਵਾ, ਉਹ ਕਹਿੰਦੇ ਆ ਵੀ ਜੇ ਮੂਰਤੀ ਖੰਡਿਤ ਆ ਤੇ ਇਹ ਇਕੱਲੀ ਮੂਰਤੀ ਨਹੀਂ ਬਦਲੀ ਜਾਣੀ, ਤੇ ਸਾਰੀਆਂ ਜੋ ਵੀ ਸ਼ਿਵ ਪਰਿਵਾਰ ਆ ਉਹ ਸਾਰਾ ਬਦਲਿਆ ਜਾਣਾ। ਜੇ ਮੂਰਤੀ ਖੰਡਿਤ ਨਾ ਹੋਈ, ਅਸੀਂ ਤੇ ਵੇਖੋ ਜਿਹੜੇ ਹੈਗੇ ਦੁਰਗਿਆਣਾ ਤੀਰਥ ਆ, ਉਹਨਾਂ ਦੇ ਜੋ ਫੈਸਲਾ ਆਊਗਾ ਉਹਦੇ ਉੱਤੇ ਚੱਲਣਾ। ਜੇ ਮੂਰਤੀ ਠੀਕ ਆ, ਠੀਕ ਆ, ਜੇ ਖੰਡਿਤ ਆ ਤੇ ਅਸੀਂ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਸਾਰੇ ਇਹਨਾਂ ਇਲਾਕਾ ਵਾਸੀਆਂ ਦੇ ਕੋਲੋਂ ਉਗਰਾਹੀ ਵੀ ਕਰਾਂਗੇ ਜਾਂ ਜੋ ਵੀ ਕੋਈ ਸਹਿਯੋਗ ਕਰਨਾ ਚਾਹਵੇ ਉਹ ਕਰਨ। ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਸਾਰਾ ਸ਼ਿਵ ਪਰਿਵਾਰ ਉਹ ਬਦਲਾਂਗੇ। ਸਿਆਸਤ ਕੋਈ ਨਹੀਂ ਆ, ਸਭ ਠੀਕ ਆ, ਮਤਲਬ ਸਿਆਸਤ ਕੋਈ ਨਹੀਂ ਆ, ਕੋਈ ਗੱਲ ਨਹੀਂ। ਵੇਖੋ, ਇਹ ਤੇ ਜਿਹੜੇ ਪਹਿਲੇ ਪ੍ਰਧਾਨ ਆ, ਜਿੰਨਾ ਚਿਰ ਉਹ ਪ੍ਰਧਾਨ ਰਹੇ ਓਨਾ ਚਿਰ ਤੇ ਖੰਡਿਤ ਨਹੀਂ ਸੀ। 1.5-2 ਸਾਲ ਪ੍ਰਧਾਨ ਰਹੇ, ਓਨਾ ਚਿਰ ਖੰਡਿਤ ਨਹੀਂ। ਜਿੱਦਣ ਤੋਂ ਪ੍ਰਧਾਨਗੀ ਤੋਂ ਹਟ ਗਏ ਆ, ਉਦੋਂ ਤੋਂ ਖੰਡਿਤ ਹੋ ਗਈ ਆ। ਮੈਂ ਤੇ ਇਹੋ ਸਮਝਦਾ। ਨਹੀਂ, ਇੱਕ ਬੰਦਾ ਕਹਿੰਦਾ ਖੰਡਿਤ ਆ, ਉਹਨਾਂ ਨੇ ਕੀ ਕੀਤਾ ਵਾ ਵੀ 150, 200, 250 ਬੰਦੇ ਦਾ ਗਰੁੱਪ ਬਣਾ ਲਿਆ WhatsApp ਦਾ। ਉਹ ਬਣਿਆ ਵਾ ਪਿਛਲੇ ਐਤਵਾਰ, ਅੱਜ ਵੀ ਐਤਵਾਰ ਆ, ਪਿਛਲੇ ਐਤਵਾਰ ਜਿਹੜਾ ਵਾ ਉਹ ਗਰੁੱਪ ਬਣਿਆ ਵਾ। ਉਹਦੇ ਵਿੱਚ 250-300 ਬੰਦਾ ਇੱਕੋ ਦਿਨ ਹੀ ਐਡ ਹੋਇਆ ਵਾ। ਉਹਦੇ ਵਿੱਚ ਫਿਰ ਕੋਈ ਪੰਜ ਛੇ ਬੰਦੇ ਆ ਜਿਹੜੇ ਮੈਸੇਜ ਤੇ ਮੈਸੇਜ ਪਾਈ ਜਾਂਦੇ ਆ ਵੀ ਚੁੱਕ ਲਾਂਗੇ, ਫੜ ਲਾਂਗੇ, ਕਮੇਟੀ ਨੂੰ ਭਜਾ ਦਾਂਗੇ, ਇਹ ਮੂਰਤੀ ਖੰਡਿਤ ਆ, ਸਵੇਰੇ 7 ਵਜੇ ਇਕੱਠੇ ਹੋ, ਸਵੇਰੇ ਮਾਰਚ ਕੱਢਾਂਗੇ, ਪੁਲਿਸ ਨੂੰ ਜਿੰਨੀ ਮਰਜ਼ੀ ਪੁਲਿਸ ਆ ਜੇ, ਅਸੀਂ CRP ਆ ਜੇ, ਫੌਜ ਆ ਜੇ, ਭਜਾ ਦਾਂਗੇ, ਇਹੋ ਜਿਹੀਆਂ ਗੱਲਾਂ ਕਰਦੇ।
ਅਸੀਂ ਇਹੋ ਕਹਾਂਗੇ ਵੀ ਮਹੱਲੇ ਦੀ ਸ਼ਾਂਤੀ ਭੰਗ ਕਰਨ ਦੇ।
ਨਹੀਂ, ਨਹੀਂ, ਉਹ ਮਹੱਲਾ ਨਿਵਾਸੀ ਨੇ ਕਿਹੜੇ ਗਰੁੱਪ?
ਆ ਮਹੱਲਾ ਨਿਵਾਸੀ ਨੇ ਮਤਲਬ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਬਿਲਕੁਲ ਹੀ ਆ, ਦੇਖੋ, ਅਸੀਂ ਕੋਈ ਮਤਲਬ ਗਰੁੱਪ ਨਹੀਂ ਬਣਾਇਆ, ਹੁਣ ਅਸੀਂ ਕੋਈ ਮੈਸੇਜ ਨਹੀਂ ਪਾਇਆ, ਅਸੀਂ ਸਿਰਫ ਇੱਕੋ ਹੀ ਮਤਲਬ ਮੈਸੇਜ ਪਾਇਆ ਜੀ, ਭਾਈ ਸਾਹਿਬ ਮੂਰਤੀ ਠੀਕ ਆ। ਸਾਡੇ ਪੰਡਤ ਜੀ ਸ਼੍ਰੀ ਲక్ష్ਮਣ ਦਾਸ ਜੀ, ਅੱਗੇ ਮਨੀਸ਼ ਜੀ ਨੇ, ਦੋ ਪੰਡਤ ਜੀ ਹੋਰ ਆਏ ਸੀ, ਸ਼ਾਸਤਰੀ ਜੀ ਆਏ ਸੀ, ਇੱਕ ਸ਼ੁਕਲਾ ਜੀ ਆਏ ਸੀ, ਉਹਨਾਂ ਵੀ ਕਿਹਾ ਮੂਰਤੀ ਠੀਕ ਆ। ਅਸੀਂ ਉਹਨਾਂ ਦੇ ਬਿਹਾਫ ਤੇ ਕਹਿ ਦਿੱਤਾ ਵਾ ਵੀ ਮੂਰਤੀ ਠੀਕ ਆ, ਤੇ ਉਹਨਾਂ ਨੇ ਆਪਣਾ ਇੱਕ ਗਰੁੱਪ ਚਲੋ ਚੱਲਦਾ ਪਹਿਲਾਂ ਸੀ, ਪਰ ਉਹਨਾਂ ਨੇ ਫਿਰ ਉਹਦੇ ਵਿੱਚ ਇੱਕੋ ਦਿਨ 'ਚ 150-200 ਬੰਦਾ ਐਡ ਕਰਕੇ ਉਹਦੇ ਵਿੱਚ 150-200 ਦੇ ਕਮੈਂਟ ਨਹੀਂ ਆਏ, ਕਮੈਂਟ ਸਿਰਫ ਪੰਜ ਬੰਦਿਆਂ ਦੇ ਆ, ਇੱਕ ਸਾਬਕਾ ਪ੍ਰਧਾਨ ਜੀ ਦੇ ਤੇ ਚਾਰ ਬੰਦੇ ਹੋਰ ਆ। ਹਾਂ, ਜੋ ਦੁਰਗਿਆਣਾ ਮੰਦਿਰ ਫੈਸਲਾ ਕਰੇ, ਅਸੀਂ ਉੱਤੇ ਫੁੱਲ ਚੜਾਵਾਂਗੇ, ਰਾਜੀ ਅਸੀਂ ਉੱਤੇ।
ਪੂਰੇ ਵਿਧੀ
ਵਿਧੀ ਵਿਧਾਨ ਨਾਲ ਪੂਰਾ ਸ਼ਿਵ ਪਰਿਵਾਰ, ਪੂਰਾ ਸ਼ਿਵ ਪਰਿਵਾਰ ਕਮੇਟੀ ਦੀ ਦੇਖ ਰੇਖ ਵਿੱਚ, ਤੇ ਦੁਰਗਿਆਣਾ ਮੰਦਿਰ ਦੇ ਜਿਹੜੇ ਵੱਡੇ ਆਚਾਰੀਆ ਜੀ ਆ, ਵੱਡੇ ਪੰਡਤ ਜੀ ਆ, ਸਾਡੇ ਪੰਡਤ ਜੀ ਆ, ਲక్ష్ਮਣ ਦਾਸ ਜੀ ਆ, ਇਹਨਾਂ ਦੀ ਦੇਖ ਰੇਖ ਹੇਠ ਜੋ ਵੀ ਇਹ ਸਾਨੂੰ ਦੱਸਣਗੇ, ਉਸ ਹਿਸਾਬ ਨਾਲ ਪ੍ਰੋਗਰਾਮ ਹੋਊ।
ਦੱਸ ਦਿਓ ਜਿਹੜਾ ਅੱਜ ਦਾ ਪ੍ਰੈਸ ਕਾਨਫਰੰਸ, ਆਪਣਾ ਨਾਮ ਦੱਸ।
ਮੈਂ ਸਰ ਦਵਿੰਦਰ ਕੁਮਾਰ ਸ਼ਰਮਾ, ਚੇਅਰਮੈਨ ਮੰਦਰ ਸ਼ਿਵਾਲਾ ਬੋਹੜ ਵਾਲਾ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਇਸ ਵਾਸਤੇ ਰੱਖੀ ਗਈ ਹੈ ਕਿ ਸਾਡੇ ਸਾਬਕਾ ਪ੍ਰਧਾਨ ਬਿਨਾਂ ਕਮੇਟੀ ਨੂੰ ਪੁੱਛਿਆਂ, ਬਿਨਾਂ ਕੋਈ ਗੱਲ ਸਲਾਹ ਕੀਤਿਆਂ, ਆਪਣੀ ਮਰਜ਼ੀ ਨਾਲ ਇੱਕ ਮੂਰਤੀ ਸਾਡੇ ਗਣੇਸ਼ ਜੀ, ਜਿਹਨੂੰ ਉਹ ਖੰਡਿਤ ਕਹਿ ਕੇ ਬਿਨਾਂ ਕਮੇਟੀ ਦੀ ਸਲਾਹ ਤੋਂ ਬਦਲਣਾ ਚਾਹੁੰਦੇ ਨੇ, ਜਦ ਕਿ ਇਸ ਤੋਂ ਪਹਿਲੀ ਕਮੇਟੀ ਵਾਲੇ ਵੀ ਇਹ ਕਹਿੰਦੇ ਨੇ ਵੀ ਉਹ ਮੂਰਤੀ ਖੰਡਿਤ ਨਹੀਂ। ਸਾਡੇ ਜਗਮੋਹਨ ਜੀ, ਦਰਸ਼ਨ ਲਾਲ ਜੀ, ਉਹਨਾਂ ਦੇ ਵੇਲੇ ਦੀ ਉਹ ਲੱਗੀ ਆ, ਉਸ ਵਕਤ ਵੀ ਖੰਡਰ ਨਹੀਂ ਸੀ, ਹੁਣ ਵੀ ਖੰਡਰ ਨਹੀਂ। ਬਾਕੀ ਫੇਰ ਵੀ ਸਾਡੇ ਸਰਵਉੱਚ ਮੰਦਰ, ਸਰਵਉੱਚ ਤੀਰਥ, ਸ਼੍ਰੀ ਦੁਰਗਿਆਣਾ ਤੀਰਥ, ਉੱਥੇ ਅਸੀਂ ਐਪਲੀਕੇਸ਼ਨ ਦਿੱਤੀ ਆ। ਉਹ ਜੋ ਵੀ ਫੈਸਲਾ ਦੇਣਗੇ, ਅਜੇ ਕੋਈ ਫੈਸਲਾ ਨਹੀਂ ਆਇਆ, ਇਹ ਐਪਲੀਕੇਸ਼ਨ ਅਸੀਂ ਦਿੱਤੀ ਆ। ਜੋ ਵੀ ਉਹ ਫੈਸਲਾ ਦੇਣਗੇ, ਅਗਰ ਉਹ ਕਹਿਣਗੇ ਕਿ ਇਹ ਮੂਰਤੀ ਖੰਡਿਤ ਹੈ, ਤਾਂ ਫਿਰ ਕਮੇਟੀ ਬਦਲੇਗੀ। ਔਰ ਇਹ ਇਕੱਲੀ ਮੂਰਤੀ ਨਹੀਂ ਬਦਲੀ ਜਾਂਦੀ। ਅਸੀਂ ਕਾਂਸ਼ੀ ਪਤਾ ਕੀਤਾ ਹੈ ਕਿ ਪੰਡਤਾਂ ਤੋਂ, ਜਿਹੜੇ ਸਰਵਉੱਚ ਪੰਡਤ ਨੇ, ਉਹ ਕਹਿੰਦੇ ਜੇ ਬਦਲਣਾ ਤਾਂ ਫਿਰ ਪੂਰਾ ਸ਼ਿਵ ਪਰਿਵਾਰ ਬਦਲਣਾ ਪਏਗਾ। ਇਹ ਕੰਮ ਕਮੇਟੀ ਦਾ ਹੈ। ਮੂਰਤੀ ਬਦਲਣੀ, ਕਿਸੇ ਨੇ ਬਦਲਣੀ, ਕੋਈ ਦਾਨ ਵੀ ਦੇਣੀ ਚਾਹੁੰਦਾ, ਉਹ ਕਮੇਟੀ ਨਾਲ ਸੰਪਰਕ ਕਰੇ। ਜੇ ਨਹੀਂ ਕੋਈ ਚਾਹੁੰਦਾ ਤਾਂ ਕਮੇਟੀ ਬਦਲੇਗੀ। ਅਸੀਂ ਆਪਣੇ ਕੋਲੋਂ ਬਦਲਾਂਗੇ, ਉਗਰਾਹੀ ਕਰੀਏ, ਆਪਣੇ ਕੋਲੋਂ ਪੈਸੇ ਪਾਈਏ।
ਤੁਹਾਡੀ ਕਮੇਟੀ 'ਚ ਕਿੰਨੇ ਮੈਂਬਰ ਨੇ?
ਸਾਡੇ ਤੋਂ 13 ਮੈਂਬਰ ਸੀ, ਜਿਹਨਾਂ ਚੋਂ ਇਸ ਵਕਤ 12 ਨੇ ਜੀ। ਜਾਂ ਸਾਡੇ
12 ਮੈਂਬਰ ਤੁਹਾਡੇ ਨਾਲ, ਸਹੀ, ਤੁਹਾਡੇ ਨਾਲ ਨੇ?
ਹਾਂਜੀ, ਹਾਂਜੀ, ਸਾਡੇ ਨਾਲ ਨੇ ਜੀ।
ਉਹ ਇਕੱਲੇ ਹੀ ਕਹਿ ਰਹੇ ਨੇ ਕਿ ਕਾਰਨ ਕੀ ਸਮਝਦੇ ਹੋ ਕਿ
ਹਾਂਜੀ, ਹਾਂਜੀ, ਹਾਂਜੀ। ਹਾਂਜੀ। ਕਾਰਨ ਏਦਾਂ ਵਾ ਵੀ ਉਹਨਾਂ ਦੀ ਕਾਰਗੁਜ਼ਾਰੀ ਮੰਦਰ ਪ੍ਰਤੀ ਠੀਕ ਨਹੀਂ ਸੀ।
ਕਿਉਂਕਿ ਉਹ ਹਰ ਕੰਮ ਦੇ ਵਿੱਚ ਦਿੱਕਤ ਦਿੰਦੇ ਨੇ। ਹਰ ਕੋਈ ਵੀ ਕੰਮ ਕਰਨਾ ਹੋਵੇ, ਉਹ ਆਪਣੀ ਮਨ ਮਰਜ਼ੀ ਕਰਦੇ ਨੇ। ਉਹ ਕਹਿੰਦੇ ਵੀ ਮੇਰੀ ਮਰਜ਼ੀ ਚੱਲੇ। ਮਤਲਬ ਕੋਈ ਜੇ ਮੰਦਰ ਦਾ ਕੰਮ ਕਰਨਾ ਹੈ ਤੇ ਪਬਲਿਕ ਦੇ ਪੈਸੇ, ਪਬਲਿਕ ਦੇ ਆਪਣੇ ਮੰਦਰ ਵਾਸਤੇ ਖਰਚਣੇ ਆ, ਉਹਨਾਂ ਨੂੰ ਖਰਚਣ ਤੋਂ ਸਾਨੂੰ ਰੋਕਦੇ ਨੇ, ਖਰਚਣ ਨਹੀਂ ਦਿੰਦੇ, ਰੋਕਦੇ ਨੇ, ਹਰ ਕੰਮ 'ਚ ਅੜਚਨ ਪਾਉਂਦੇ ਨੇ। ਮੈਂ ਤੁਹਾਨੂੰ ਕੀ ਕੀ ਦੱਸਾਂ, ਮੈਂ ਉਹਨੂੰ ਪੁੱਤਰ ਪੁੱਤਰ ਕਿਹਾ ਕਿ ਤੂੰ ਸਮਝ ਜਾ, ਸਮਝ ਜਾ, ਬੜੀਆਂ ਰਿਕੁਐਸਟਾਂ ਬੇਨਤੀਆਂ ਕੀਤੀਆਂ, ਲੇਕਿਨ ਮੈਂ ਬੁਲਾਉਂਦਾ ਵੀ ਰਿਹਾ, ਐਂਡ ਤੱਕ ਬੁਲਾਉਂਦਾ ਰਿਹਾ ਉਹਨਾਂ ਨੂੰ। ਕੈਂਪ ਲਾਇਆ, ਮੈਂ ਉਹਦੇ 'ਚ ਵੀ ਇੱਕ ਬਹਾਨੇ ਨਾਲ ਗਿਆ ਕਿ ਮੇਰਾ ਸ਼ੂਗਰ ਚੈੱਕ ਕਰ ਦਿਓ ਪੰਡਤ ਜੀ, ਪਰ ਪੰਡਤ ਜੀ ਮੇਰੇ ਨਾਲ ਨਹੀਂ ਬੋਲੇ। ਬੈਲਾ ਜੀ ਲਾਗੇ ਬੈਠੇ ਸੀਗੇ ਕਾਮਰੇਡ ਦੇ ਆਪਣਾ ਸਤੀਸ਼ ਜੀ, ਉਹਨਾਂ ਨੇ ਮੈਨੂੰ ਕਿਹਾ, "ਅੰਕਲ ਜੀ, ਆਓ, ਤੁਹਾਡੀ ਮੈਂ ਸ਼ੂਗਰ ਚੈੱਕ ਕਰਦਾ।" ਲੇਕਿਨ ਉਹ ਮੈਂ ਚਾਹੁੰਦਾ ਵਾਂ ਵੀ ਕਿਸੇ ਨਾਲ ਜੇ ਕੋਈ ਮਤਭੇਦ ਹੈਗਾ ਨਾ ਤੇ ਰਾਮ ਰਾਮ ਨਾ ਗਵਾਈ ਜਾਵੇ। ਅਸੀਂ ਕਿਸੇ ਨਾਲ ਰਾਮ ਰਾਮ ਗਵਾ ਕੇ ਰਾਜੀ ਨਹੀਂ। ਬਾਕੀ ਪ੍ਰਸ਼ਾਸਨ ਨੇ, ਸਾਡੇ ਐਸਪੀ ਸਾਹਿਬ ਬਹੁਤ ਚੰਗੇ ਨੇ, ਸਾਡੇ ਐਸਐਚਓ ਸਾਹਿਬ ਜਿਹੜੇ ਨੇ ਸਦਰ ਦੇ ਬਹੁਤ ਚੰਗੇ ਨੇ, ਉਹਨਾਂ ਸਾਡਾ ਬੜਾ ਸਾਥ ਦਿੱਤਾ ਹੈ। ਇਹ ਪ੍ਰੈਸ ਕਾਨਫਰੰਸ ਜਿਹੜੀ ਅਸੀਂ ਆਪਣੀ ਮਰਜ਼ੀ ਨਾਲ ਕਰ ਰਹੇ ਹਾਂ, ਅਸੀਂ ਆਪਣੀ ਮਰਜ਼ੀ ਨਾਲ ਕਰ ਰਹੇ ਹਾਂ, ਸਾਨੂੰ ਕਿਸੇ ਨੇ ਦਬਾਅ ਨਹੀਂ ਪਾਇਆ ਕਿ ਇਹ ਪ੍ਰੈਸ ਕਾਨਫਰੰਸ ਕੀਤੀ ਜਾਵੇ।
ਕਮੇਟੀ ਚਾਹੁੰਦੀ ਕੀ ਹੈ ਤੁਹਾਡੀ?
ਕਮੇਟੀ ਚਾਹੁੰਦੀ ਹੈ ਜੀ, ਜੇ ਜੋ ਸਰਵਉੱਚ ਤੀਰਥ ਸਾਡਾ ਦੁਰਗਿਆਣਾ ਮੰਦਿਰ ਆ, ਅੱਗੇ ਵੀ ਫੈਸਲੇ ਉੱਥੇ ਜਾਂਦੇ ਨੇ। ਜੇ ਉਹ ਕਹਿਣਗੇ ਵੀ ਮੂਰਤੀ ਖੰਡਿਤ ਆ ਤੇ ਅਸੀਂ ਬਦਲਦੇ ਆ ਜੀ, ਫਿਰ ਕਮੇਟੀ ਬਦਲੇਗੀ ਜੀ। ਜੇ ਕੋਈ ਦੇਣਾ ਚਾਹੁੰਦਾ ਦਾਨ ਤੇ ਦੇਵੇ, ਨਹੀਂ ਤੇ ਕਮੇਟੀ ਕੋਲੋਂ ਬਦਲੇਗੀ, ਫਿਰ ਪੂਰਾ ਛੇ ਪਰਿਵਾਰ ਬਦਲਾਂਗੇ ਜੀ। ਫਿਰ ਇੱਕ ਮੂਰਤੀ ਥੋੜਾ ਬਦਲਾਂਗੇ, ਬਿਲਕੁਲ ਬਦਲਾਂਗੇ। ਪਬਲਿਕ ਦਾ ਨਾਲ ਆ, ਅਸੀਂ ਪਬਲਿਕ ਨਾਲ ਸਹਿਮਤ ਹਾਂ। ਜੋ ਵੀ ਇਲਾਕਾ ਨਿਵਾਸੀ ਕਹਿਣਗੇ, ਅਸੀਂ ਉਹਨਾਂ ਨਾਲ ਸਹਿਮਤ ਆ। ਜੋ ਕਹਿਣਗੇ ਵੀ ਬਦਲੇ ਤੇ ਫਿਰ ਸਾਰਾ ਪਰਿਵਾਰ ਬਦਲਣਾ ਪੈਂਦਾ ਜੀ। ਅਸੀਂ ਪਤਾ ਕੀਤਾ ਹੈ। ਤੁਹਾਨੂੰ ਬੇਨਤੀ ਕਰਕੇ ਮੈਂ ਵੀ ਗੱਲ ਦੱਸਣੀ ਚਾਹੁੰਦਾ ਹਾਂ ਕਿ ਸਾਡੇ ਪੁਰਾਣੇ ਪ੍ਰਧਾਨ ਨੂੰ ਬਾਹਰ ਕੱਢਣ ਦਾ ਕਾਰਨ, ਮੇਨ ਕਾਰਨ ਇਹ ਸੀ ਵੀ ਉਹ ਇੱਕ ਤਾਂ ਕਮੇਟੀ ਆਪਣੇ ਘਰ ਦਫ਼ਤਰ ਬਣਾਇਆ ਹੈ, ਉਹ ਘਰ ਬਹਿ ਕੇ ਚਲਾਉਣਾ ਚਾਹੁੰਦੇ, ਜਦ ਕਿ ਮੰਦਿਰ ਦਾ ਕੰਮ ਮੰਦਿਰ 'ਚ ਬਹਿ ਕੇ ਕਰਨਾ ਚਾਹੀਦਾ ਹੈ। ਬਿਲਕੁਲ ਉਹ ਆਪਣਾ ਘਰ ਬਹਿ ਕੇ ਇਸ ਕਮੇਟੀ ਨੂੰ ਚਲਾਉਣ ਦੀ ਕੋਸ਼ਿਸ਼ ਕਰਦੇ ਸੀਗੇ। ਰਾਤੀ 12 ਵਜੇ ਮੈਸੇਜ ਪਾ ਦਿੰਦੇ ਨੇ ਜੀ। ਹਾਂਜੀ, ਇਹੋ ਜਿਹੇ ਮੈਸੇਜ ਪਾਉਂਦੇ ਵੀ ਤੁਹਾਨੂੰ ਦੱਸ ਨਹੀਂ ਸਕਦੇ। ਅਸੀਂ ਉਹ ਮੈਸੇਜ ਜਿਹੜੇ ਆ ਉੱਚ ਅਫਸਰਾਂ ਨੂੰ ਭੇਜੇ ਵੀ ਨੇ, ਠੀਕ ਹੈ ਜੀ। ਤੇ ਇੱਕ ਬਹੁਤ ਵੱਡਾ ਕਾਰਨ ਜਿਹੜਾ ਉਹਨਾਂ ਨੇ ਸਾਡਾ ਅਕਾਊਂਟ ਬੰਦ ਕਰਾਇਆ, ਚਾਬੀਆਂ ਨਹੀਂ ਦਿੰਦੇ। ਇਹਨਾਂ ਗੱਲਾਂ ਤੋਂ ਮਜਬੂਰ ਹੋ ਕੇ ਸਾਨੂੰ ਰੈਗੂਲਰ ਮਤੇ ਪਾ ਕੇ, ਤਿੰਨ ਮਤੇ ਪਾਏ ਨੇ, ਤਿੰਨਾਂ ਮਤਿਆਂ ਦੇ ਵਿੱਚ ਪਾ ਕੇ ਉਹਨਾਂ ਨੂੰ ਜੋ ਕਾਨੂੰਨੀ ਤਰੀਕਾ ਹੈ, ਉਸ ਤਰੀਕੇ ਨਾਲ ਕਮੇਟੀ ਚੋਂ ਬਾਹਰ ਕੀਤਾ। ਅਸੀਂ ਨਹੀਂ ਸੀ ਚਾਹੁੰਦੇ ਉਹਨਾਂ ਨੂੰ ਬਾਹਰ ਕਰਨਾ। ਮੈਂ ਬੜਾ ਪੁੱਤਰ ਪੁੱਤਰ ਕਿਹਾ, ਬੜਾ ਪੁੱਤਰ ਪੁੱਤਰ ਕਿਹਾ, ਪਰ ਨਹੀਂ ਮੰਨਿਆ, ਨਹੀਂ ਸਾਡੀ ਗੱਲ ਮੰਨੀ ਉਹਨੇ। ਇਹ ਸਾਡੀ ਮਜਬੂਰੀ ਜੀ ਉਹਨਾਂ ਨੂੰ ਬਾਹਰ ਕਰਨ ਦੀ। ਬਾਕੀ ਜੋ ਦੁਰਗਿਆਣਾ ਮੰਦਿਰ ਸਰਵਉੱਚ ਹੈ, ਜੋ ਕਹੇਗਾ ਸਾਨੂੰ ਮਨਜ਼ੂਰ ਹੈ, ਸਿਰ ਮੱਥੇ।
प्रसाद बोर्ड वाला से वाला, मैं 35 साल से ड्यूटी पे हूँ। मेरे को नहीं लगता कि ये मूर्ति खंडित है, ठीक है ना।
पंडित जी, आप डेली इसके पूजा करते हो, साफ सफाई भी करते हो, आपको कहीं भी लगा हो कि ये मूर्ति खंडित है?
नहीं, नहीं, वो टूटा हुआ है ना चक्र, चक्र टूटा हुआ है। एक शस्त्र होते हैं, एक होता है अंग होते, अंग भंग किया जाए उसको मानते हैं और शस्त्र होता है उसको नहीं माना जाता।
ठीक, आपके हिसाब से नहीं खंडित है?
हाँ।
ਤੁਹਾਡੇ ਵੱਲੋਂ ਕਿਹਾ ਗਿਆ ਵੀ ਜਿਹੜਾ ਆਪਣਾ ਗੰਗਾ, ਸੌਰੀ, ਬੋਹੜ ਵਾਲੇ ਸ਼ਿਵਾਲੇ 'ਚ ਮੂਰਤੀ ਜਿਹੜੀ ਲੱਗੀ ਆ, ਉਹ ਖੰਡਿਤ ਹੈਗੀ ਆ ਗਣੇਸ਼ ਮਹਾਰਾਜ ਦੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਤੇ ਸਰ, ਮੇਰੇ ਵੱਲੋਂ ਕਿ ਸਾਰੇ ਇਲਾਕੇ ਵੱਲ ਨੂੰ ਪਤਾ ਵੀ 2.5-3 ਸਾਲ ਤੋਂ ਮੂਰਤੀ ਖੰਡਿਤ ਆ। ਮੈਂ ਕਮੇਟੀ ਦਾ ਪ੍ਰਧਾਨ ਆ ਤੇ ਜਿਹੜੇ ਮੇਰੇ ਸਾਥੀ ਨੇ, ਇਹ ਵੀ ਕਹਿੰਦੇ ਖੰਡਿਤ ਆ, ਇਹਨਾਂ ਨੂੰ ਵੀ ਪਤਾ ਵਾ। ਮੈਂ ਆਪਣੇ ਖਰਚੇ ਤੇ ਇਹ ਮੂਰਤੀ ਲੈਣ ਦੀ ਜੈਪੁਰੋਂ ਮੰਗਾ ਲਈ ਆ, ਸਭ ਤੋਂ ਵਧੀਆ ਪੱਥਰ ਦੀ। ਮੈਂ ਆਪਣੀ ਸੇਵਾ ਤੇ ਨਿਭਾਉਣਾ ਚਾਹੁੰਦਾ। ਸਿਰਫ ਇਹਨਾਂ ਨੇ ਜਿਹੜੀ ਗਲਤ ਕੰਮ ਕੀਤਾ ਵਾ, ਇਹਨਾਂ ਨੇ ਪੁਰਾਣੀ ਮੂਰਤੀ ਨੂੰ ਜੋੜਨ ਲਈ ਉੱਤੇ ਮਸ਼ੀਨਾਂ ਚਲਾਈਆਂ, ਉੱਤੇ ਹਥੌੜੀਆਂ ਚਲਾਈਆਂ, ਉਹਨੂੰ ਜੋੜਤਾ ਤਾਂ ਕਿ ਪਵਨ ਕੁਮਾਰ ਉਹ ਮੂਰਤੀ ਸਥਾਪਨਾ ਨਾ ਕਰ ਸਕੇ। ਮੈਨੂੰ ਪਲੀਜ਼ ਮੂਰਤੀ ਸਥਾਪਨਾ ਦੀ ਕਰਵਾਉਣ ਦੀ ਦਿੱਤੀ ਜਾਵੇ, ਆਗਿਆ ਦਿੱਤੀ ਜਾਵੇ ਪੁਲਿਸ ਨੂੰ, ਮੈਂ ਇਹ ਕਹੂੰਗਾ, ਠੀਕ ਹੈ। ਇਹ ਸਾਰਾ ਖਰਚਾ ਮੈਂ ਆਪਣੇ ਸਿਰ ਤੇ ਕਰਨ ਦਿਆਂ। ਇਹਨਾਂ ਦੇ ਹੰਕਾਰ ਕਰਕੇ ਜਿਹੜਾ ਮੂਰਤੀ ਨੂੰ ਇਹਨਾਂ ਨੇ ਖੰਡਿਤ ਮੂਰਤੀ ਨੂੰ ਜਿਹੜਾ ਰਿਪੇਅਰ ਕਰਾਇਆ, ਹਥੌੜੀਆਂ ਚਲਾਈਆਂ, ਇਹਦੀ ਸਜ਼ਾ ਇਹਨਾਂ ਨੂੰ ਜ਼ਰੂਰ ਮਿਲਣੀ ਆ, ਉਹ ਉਹਦੇ ਤੋਂ ਕੋਈ ਨਹੀਂ ਰੋਕ ਸਕਦਾ ਇਹਨਾਂ ਨੂੰ।
ਇਹ ਗੱਲ ਕੀਤੀ, ਜਿਸ ਤਰ੍ਹਾਂ ਉਹ ਕਹਿੰਦੇ ਅਸੀਂ ਦੁਰਗਿਆਣਾ ਕਮੇਟੀ ਕੋਲ ਗਏ ਹਾਂ ਵੀ ਇੱਕ ਉਹਨਾਂ ਲੈਟਰ ਦੇ ਕੇ ਵੀ ਜੇ ਮੂਰਤੀ ਖੰਡਿਤ ਹੈ ਤੇ ਬਦਲੀ ਜਾਵੇਗੀ। ਤੇ ਤੁਸੀਂ ਵੀ ਪਿੱਛੇ ਸੰਤ ਸਮਾਜ ਨਾਲ ਦੇ ਵਿੱਚ
ਬਿਲਕੁਲ, ਬਿਲਕੁਲ ਭਾਜੀ, ਇਹ ਇਹਨਾਂ ਨੂੰ ਇਹ ਧਰਮ ਦਾ ਮਸਲਾ ਸੀ, ਇਹ ਧਰਮ ਦਾ ਮਸਲਾ ਇੱਥੇ ਮਹੱਲੇ ਦੇ ਪ੍ਰਧਾਨ ਨਾਲ ਮੁਕਾਉਣਾ ਚਾਹੀਦਾ ਸੀ। ਇਹ ਦੁਰਗਿਆਣਾ ਕਮੇਟੀ ਕੋਲ ਨਹੀਂ ਗਏ, ਇਹ ਗਏ ਪੰਜਾਬ ਪੁਲਿਸ ਕੋਲ, ਪੰਜਾਬ ਪੁਲਿਸ ਗਈ ਦੁਰਗਿਆਣਾ ਕਮੇਟੀ ਕੋਲ। ਹੁਣ ਇਹ ਜਿਹੜੀ ਕਹਿੰਦੇ ਨਾ ਅਸੀਂ ਲੈਟਰ ਲਿਖੀ ਆ, ਇਹ ਯੂ ਟਰਨ ਲੈਂਦੇ ਆ। ਇਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਗਲਤ ਕੰਮ ਕਰ ਬੈਠੇ ਆ। ਹੁਣ ਯੂ ਟਰਨ ਲੈ ਕੇ ਆਪਣੀਆਂ ਪੋਸਟਾਂ ਬਚਾਉਂਦੇ ਨੇ, ਆਪਣੇ ਆਪ ਨੂੰ ਬਚਾਉਂਦੇ ਨੇ।
ਤੁਹਾਡੀ ਡਿਮਾਂਡ ਕੀ ਹੈ?
ਮੇਰੀ ਡਿਮਾਂਡ ਆ, ਮੇਰੀ ਤੇ ਸਾਰੇ ਇਲਾਕੇ ਨਿਵਾਸੀਆਂ ਦੀ, ਤੁਸੀਂ ਇੱਥੇ ਸਰਵੇ ਕਰਾਓ। ਇੱਕ ਇਹਨਾਂ ਚੋਂ ਮੈਂ ਇਹਨਾਂ ਨੂੰ ਕੰਨਾਂ ਨੂੰ ਹੱਥ ਲਾ ਕੇ ਕਹਿਣਾ, ਕੋਈ ਹੰਕਾਰ ਨਹੀਂ ਇਹਨਾਂ ਨੂੰ ਕਹੋ, ਇਹ ਜਿਹੜੇ ਤੁਸੀਂ ਅੱਜ ਵੀ ਇਹਨਾਂ ਚੋਂ ਜਿਹੜਾ ਮਰਜ਼ੀ ਖਲੋ ਜੇ ਬੰਦਾ ਤੇ ਖਲੋ ਕੇ ਤੇ VOTING ਕਰਾਓ ਤੇ ਲੱਗ ਜੂਗਾ ਪਤਾ ਵੀ ਕੀ ਇਹ ਲੋਕਾਂ ਨਾਲ ਕਰਨ ਦੇ ਆ ਤੇ ਕੀ ਮੈਂ ਸੇਵਾ ਕੀਤੀ ਆ।
ਸੇਵਾ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ? ਜਿਹੜੀ ਹੁਣ ਤੁਹਾਡੀ ਡਿਮਾਂਡ ਸੇਵਾ ਮੂਰਤੀ ਦੀ ਕੀ ਹੈ, ਪ੍ਰਧਾਨਗੀ ਦੀ ਕੀ ਹੈ?
ਪ੍ਰਧਾਨਗੀ ਦੀ ਜੇ ਹੁੰਦੀ ਨਾ ਤੇ ਮੈਨੂੰ ਇਹਨਾਂ ਨੂੰ ਸੰਜੀਵ ਕੁਮਾਰ ਆ ਜਿਹਨੇ ਕਲੇਸ਼ ਪਾਇਆ, ਮੈਂ ਸੰਜੀਵ ਕੁਮਾਰ ਨੂੰ ਸਿਰਫ ਜਾ ਕੇ ਕਹਿੰਦਾ ਨਾ, ਭਾਜੀ ਯਾਰ ਕਿਹੜੀ ਕਿਹੜੀ ਗੱਲ ਹੈ ਆਪਸ ਚ, ਤੇ ਮੈਂ ਪ੍ਰਧਾਨ ਬਣਿਆ ਹਾਂ, ਠੀਕ ਹੈ। ਕੋਈ ਲੜਾਈ ਨਹੀਂ ਪ੍ਰਧਾਨਗੀ ਦੀ। ਪਹਿਲੀ ਗੱਲ ਤੇ ਪ੍ਰਥਾ ਹੀ ਗਲਤ ਆ ਵੀ ਮੰਦਰਾਂ ਦਾ ਪ੍ਰਧਾਨ ਵੀ ਕੋਈ ਹੁੰਦਾ। ਇਹ ਜਦੋਂ ਰਜਿਸਟਰ ਕਰਾਉਣ ਜਾਂਦੇ ਨਾ, ਉਦੋਂ ਪੋਸਟਾਂ ਮੰਗਦੇ ਆ, ਤਾਂ ਲਈ ਦੇਣੀਆਂ ਪੈਂਦੀਆਂ। ਮੰਦਰਾਂ ਦੇ ਪ੍ਰਧਾਨ ਦੀ ਪ੍ਰਧਾਨਗੀ ਜਿਹੜਾ ਨਾਮ ਹੈ ਨਾ, ਇਹ ਚੀਜ਼ ਕੱਟਣੀ ਚਾਹੀਦੀ ਆ। ਇਹ ਕਹਿ ਸਕਦੇ ਵੀ ਮੁੱਖ ਸੇਵਾਦਾਰ, ਪ੍ਰਧਾਨ ਸ਼ਬਦ ਮੰਦਿਰ ਦੇ ਉੱਤੇ ਲਾਤਾ ਆਪਾਂ।
ਜਿਹੜਾ ਉਹਨਾਂ ਵੱਲੋਂ ਕਿਹਾ ਗਿਆ ਵੀ ਦੁਰਗਿਆਣਾ ਕਮੇਟੀ ਕਰਕੇ ਹੀ ਖੰਡਿਤ ਹੈ ਤੇ ਅਸੀਂ ਬਦਲ ਦੇਵਾਂਗੇ, ਤੇ ਉਹਦੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹ ਹੁਣ ਯੂ ਟਰਨ ਲੈਣ ਦੇ ਵੀ ਦੁਰਗਿਆਣਾ ਕਮੇਟੀ ਤੇ ਕਹਿ ਹੀ ਦਿੱਤਾ, ਜੇ ਨੇ ਵਾਲੀ ਗੱਲ ਹੀ ਕੋਈ ਨਹੀਂ ਰਹੀ ਆ, ਠੀਕ ਹੈ। ਹੋਰ ਵੀ ਸੰਤ ਸਮਾਜ ਸਾਰਿਆਂ ਨੂੰ ਪੁੱਛ ਲਿਆ ਵਾ। ਇਹ ਮੂਰਤੀ ਮੈਂ ਲਿਆਂਦੀ ਆ, ਉਹ ਮੂਰਤੀ ਆਈ ਆ, ਪਈ ਆ ਉਹ ਮੂਰਤੀ। ਉਹ ਮੂਰਤੀ ਮੈਂ ਤੇ ਮੇਰੇ ਪਰਿਵਾਰ ਨੇ ਅਸੀਂ ਮੂਰਤੀ ਸਥਾਪਨਾ ਕਰਨੀ ਹੈ, ਇਹਨਾਂ ਨਹੀਂ ਕਰਨੀ। ਇਹਨਾਂ ਦੇ ਵਿਰੁੱਧ ਕੀਤਾ ਲੋਕਾਂ ਦੇ, ਤੇ ਨਾ ਲੋਕਾਂ ਨੇ ਇਹਨਾਂ ਨੂੰ ਕਰਨ ਦੇਣੀ ਆ, ਠੀਕ ਹੈ। ਇਹ ਆਪਣੀ ਗਲਤੀ ਦੀ ਮਾਫੀ ਮੰਗਣ ਤੇ ਚੁੱਪ ਕਰਕੇ ਕਮੇਟੀ ਚੋਂ ਬਾਹਰ ਹੋ ਜਾਣ। ਸੇਵਾ ਕਰਨ ਲਈ ਬਹੁਤ ਲੋਕ ਨੇ, ਸਾਰੇ ਦੁਨੀਆ ਇਹਨਾਂ ਦੇ ਖਿਲਾਫ ਹੈ। ਤੁਸੀਂ ਜਾ ਕੇ ਗਲੀ ਗਲੀ ਜਾ ਕੇ ਇਹ ਪੁੱਛ ਸਕਦੇ ਜੇ।